ਜਿਹੜੀ ਚੀਜ਼ ਮੰਗ ਲਾ ਵੀਰੇ, ਮੇਰਾ ਤਾਂ 24 ਘੰਟਿਆਂ 'ਚ ਕੰਮ ਹੋਇਆ, ਇਹ ਮੈਂ ਬਿਆਨ ਨਹੀਂ ਕਰ ਸਕਦਾ। ਇੱਕ 24 ਘੰਟਿਆਂ 'ਚ ਮੇਰਾ ਅਸਲੀ ਕੰਮ ਹੋਇਆ। ਮੇਰਾ ਇੱਕ ਬ੍ਰਦਰ ਸੀਗਾ ਜੀ, ਉਹਦੀ ਬਦਲੀ ਨਹੀਂ ਹੋ ਰਹੀ ਸੀ ਜੀ।
ਹੂੰ ਹੂੰ
ਚਲੋ ਬਾਬਾ ਦੀਪ ਸਿੰਘ ਜੀ ਵੱਲੋਂ ਮੈਂ ਅਰਦਾਸ ਕਰਕੇ ਗਿਆ, ਮੈਂ ਹਜੇ ਅਰਦਾਸ ਕੀਤੀ ਸੀਗੀ ਬਾਬਾ ਦੀਪ ਸਿੰਘ ਜੀ, ਮੈਨੂੰ ਮੇਰੇ ਬ੍ਰਦਰ ਦਾ ਫੋਨ ਆ ਗਿਆ, ਮੇਰੀ ਬਦਲੀ ਹੋ ਗਈ।
ਹੂੰ ਓਏ ਹੋਏ।
ਜਿੱਥੇ ਮੈਂ ਚਾਹੁੰਦਾ ਸੀ ਉੱਥੇ ਵੀਰ ਦੀ ਬਦਲੀ ਹੋ ਗਈ।
ਹੂੰ
ਆਪਣਿਆਂ ਨੂੰ ਵੀ ਕਹਿੰਦਾ, ਸਾਡੇ ਕੋਈ ਦੁਸ਼ਮਣ ਵੀ ਹੈਗੇ ਆ, ਮੇਰੇ ਕੋਈ ਪੈਦਾ ਹੋਇਆ, ਮੈਂ ਤਾਂ ਉਹਨਾਂ ਨੂੰ ਵੀ ਕਹਿੰਦਾ ਬਈ ਬਾਬਾ ਦੀਪ ਸਿੰਘ ਜੀ ਦੇ ਘਰ 'ਤੇ ਆਓ।
ਹੂੰ ਹੂੰ
ਲੋਕਾਂ ਨੇ ਕਹਿਣਾ ਬਈ ਕੁਛ ਮਿੰਟਾਂ 'ਚ ਕੰਮ ਪੂਰੇ ਹੋ ਜਾਂਦੇ ਆ। ਅਸੀਂ ਬਾਬਾ ਦੀਪ ਸਿੰਘ ਜੀ ਉਹ ਜਗ੍ਹਾ 'ਤੇ ਜੋਤ ਜਗਾਈ, ਫਿਰ ਮੇਰਾ ਵੀਰ ਸੀਟ 'ਤੇ ਬੈਠਾ ਜੀ।
ਕਿਆ ਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜੀ,
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗਦਾ ਜੀ।
ਕਿੰਨਾ ਸਮਾਂ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ?
ਮੈਨੂੰ ਆਉਂਦਿਆਂ ਨੂੰ ਘੱਟੋ ਘੱਟ 5 ਸਾਲ ਹੋ ਗਏ ਜੀ।
ਹੂੰ ਤੇ
ਮੈਨੂੰ ਚੁਪਹਿਰਾ ਲਾਉਂਦੇ ਮੈਨੂੰ ਐਤਕੀ ਤੀਜਾ ਚੁਪਹਿਰਾ ਜੀ ਮੇਰਾ।
ਤੀਜਾ ਚੁਪਹਿਰਾ। ਤੇ ਕਿੰਨਾ ਕੁ ਜੀਵਨ ਦੇ ਵਿੱਚ ਬਦਲਾਅ ਵੇਖਣ ਨੂੰ ਮਿਲਿਆ?
ਹਾਂਜੀ ਹਾਂਜੀ। ਜਿਹੜੀ ਚੀਜ਼ ਮੰਗ ਲਾ ਵੀਰੇ, ਮੇਰਾ ਤਾਂ 24 ਘੰਟਿਆਂ 'ਚ ਕੰਮ ਹੋਇਆ, ਇਹ ਮੈਂ ਬਿਆਨ ਨਹੀਂ ਕਰ ਸਕਦਾ।
ਹੂੰ
ਇੱਕ 24 ਘੰਟਿਆਂ 'ਚ ਮੇਰਾ ਅਸਲੀ ਕੰਮ ਹੋਇਆ ਜੀ।
ਕੋਈ ਸਾਂਝਾ ਕਰੋਗੇ ਸਾਡੇ ਨਾਲ ਵੀ ਤੁਸੀਂ ਕਿਹਾ ਅਰਦਾਸ ਕੀਤੀ ਹੋਵੇ ਇੱਥੇ ਤੇ 24 ਘੰਟਿਆਂ 'ਚ ਪੂਰੀ ਹੋਈ?
ਮੇਰਾ ਇੱਕ ਬ੍ਰਦਰ ਸੀਗਾ ਜੀ, ਉਹਦੀ ਬਦਲੀ ਨਹੀਂ ਹੋ ਰਹੀ ਸੀ ਜੀ।
ਹੂੰ ਹੂੰ
ਚਲੋ ਬਾਬਾ ਦੀਪ ਸਿੰਘ ਜੀ ਵੱਲੋਂ ਮੈਂ ਅਰਦਾਸ ਕਰਕੇ ਗਿਆ, ਮੈਂ ਹਜੇ ਅਰਦਾਸ ਕੀਤੀ ਸੀਗੀ ਬਾਬਾ ਦੀਪ ਸਿੰਘ ਜੀ, ਮੈਨੂੰ ਮੇਰੇ ਬ੍ਰਦਰ ਦਾ ਫੋਨ ਆ ਗਿਆ, ਮੇਰੀ ਬਦਲੀ ਹੋ ਗਈ।
ਹੂੰ ਓਏ ਹੋਏ।
ਜਿੱਥੇ ਮੈਂ ਚਾਹੁੰਦਾ ਸੀ ਉੱਥੇ ਵੀਰ ਦੀ ਬਦਲੀ ਹੋ ਗਈ ਜੀ।
ਹੂੰ ਕਿੰਨਾ ਕੁ ਯਕੀਨ ਫਿਰ ਵੱਧ ਜਾਂਦਾ ਵੀ ਜਦੋਂ ਪੈਂਦੇ ਸੱਟ ਜਿਹੜੇ ਕੰਮ ਹੋਣ, ਵੀ ਜਦੋਂ ਆਖੋ ਉਦੋਂ ਹੀ ਕੰਮ ਹੋ ਜਾਣ?
ਵੀਰੇ ਮੈਂ ਤਾਂ ਕਿਆ ਆਪਣਿਆਂ ਨੂੰ ਵੀ ਕਹਿੰਦਾ, ਸਾਡੇ ਕੋਈ ਦੁਸ਼ਮਣ ਵੀ ਹੈਗੇ ਆ, ਮੇਰੇ ਕੋਈ ਪੈਦਾ ਹੋਇਆ, ਮੈਂ ਤਾਂ ਉਹਨਾਂ ਨੂੰ ਵੀ ਕਹਿੰਦਾ ਬਈ ਬਾਬਾ ਦੀਪ ਸਿੰਘ ਜੀ ਦੇ ਘਰ 'ਤੇ ਆਓ।
ਹੂੰ ਹੂੰ
ਲੋਕਾਂ ਨੇ ਕਹਿਣਾ ਬਈ ਕੁਛ ਮਿੰਟਾਂ 'ਚ ਕੰਮ ਪੂਰੇ ਹੋ ਜਾਂਦੇ ਆ।
ਹੂੰ
ਜਦ ਤੱਕ ਮੇਰਾ ਵੀਰ ਉਹ ਜਗ੍ਹਾ 'ਤੇ ਬੈਠਿਆ, ਅਸੀਂ ਬਾਬਾ ਦੀਪ ਸਿੰਘ ਜੀ ਉਹ ਜਗ੍ਹਾ 'ਤੇ ਜੋਤ ਜਗਾਈ, ਫਿਰ ਮੇਰਾ ਵੀਰ ਸੀਟ 'ਤੇ ਬੈਠਾ ਜੀ।
ਕਿਆ ਬਾਤ।
ਠੀਕ ਹੈ ਨਾ, ਉਹ ਮੈਂ ਬਿਆਨ ਨਹੀਂ ਕਰ ਸਕਦਾ ਜੀ, ਮੇਰੇ ਅੰਦਰੋਂ ਕਿੰਨੀ ਖੁਸ਼ੀ ਹੈ ਮੇਰੇ ਅੰਦਰੋਂ।
ਹੂੰ
ਹਾਂਜੀ,
ਕਿੰਨਾ ਕੁ ਸ਼ੁਕਰ ਕਰਦੇ ਆ ਫਿਰ ਵਾਹਿਗੁਰੂ ਦਾ ਵੀ ਜਦੋਂ ਜੋ ਮੰਗੋ ਉਹ ਪੂਰਾ ਹੋ ਜਾਵੇ?
ਮੈਂ ਕਿਹਾ ਇੱਕ ਇੱਕ ਮਿੰਟ 'ਤੇ ਜੀ, ਇੱਕ ਇੱਕ ਮਿੰਟ 'ਤੇ ਸ਼ੁਕਰ ਕਰਨਾ ਜੀ।
ਹੂੰ
ਮੈਂ ਤਾਂ ਕਹਿੰਦਾ ਚੁਪਹਿਰਾ ਸਾਹਿਬ ਬੁੱਧਵਾਰ ਦਾ ਹਰ ਰੋਜ਼ ਲੱਗਣਾ ਚਾਹੀਦਾ ਜੀ।
ਹੋਏ ਹੋਏ।
ਦੇਖੋ ਜੀ, ਆਪਾਂ ਇੰਨੀ ਪਬਲਿਕ ਸੰਗਤ ਆ ਰਹੀ ਹੈ ਜੀ, ਦੇਖੋ ਗਰਮੀ 'ਚ ਤੁਸੀਂ ਆਪ ਸੋਚੋ ਜੀ, ਗਰਮੀ 'ਚ ਘਰੋਂ ਕਿਸੇ ਨੂੰ ਨਿਕਲਣ ਨੂੰ ਜੀਅ ਨਹੀਂ ਕਰਦਾ ਜੀ।
ਹੂੰ ਬਿਲਕੁਲ ਬਿਲਕੁਲ।
ਆਹ ਦੇਖੋ ਕਿਸੇ ਨੂੰ ਕੋਈ ਗਰਮੀ ਲੱਗਦੀ, ਤੁਸੀਂ ਆਪ ਸੋਚੋ ਜੀ, ਠੀਕ ਹੈ ਨਾ। ਇਹ ਆਉਣ ਵਾਲੇ ਦਿਨਾਂ ਤੱਕ ਉਹ ਤੁਹਾਡੀ ਨਹਿਰ ਰੋਡ ਤੱਕ ਵੀ ਇਹ ਕੁਛ ਹਫ਼ਤਿਆਂ 'ਚੋਂ ਤੁਹਾਨੂੰ ਰੋਡ ਉੱਥੇ ਤੱਕ ਤੁਹਾਨੂੰ ਕਵਰਿੰਗ ਕਰਨੀ ਪਿਆ ਕਰਨੀ ਹੈ ਜੀ।
ਕਿਆ ਬਾਤ।
ਹਾਂਜੀ
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ ਆ?
ਬਈ ਉਹਨਾਂ ਨੂੰ ਹੈਗਾ ਜ਼ਰੂਰ ਇੱਥੇ ਬਾਬਾ ਜੀ ਦੇ ਆਓ, ਦਰਸ਼ਨ ਕਰੋ ਜੀ, ਆ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰੋ।
ਹੂੰ
ਜੇ ਕਿਸੇ ਨੂੰ ਦੁੱਖ ਆ ਉਹ ਵੀ ਦੱਸੋ, ਬਾਬਾ ਜੀ ਘੰਟਿਆਂ 'ਚ ਹੱਲ ਕਰਦੇ ਆ।
ਠੀਕ।
ਹਾਂਜੀ, ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਜੀ,
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗਦਾ ਜੀ।
ਕਿੰਨਾ ਸਮਾਂ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ?
ਮੈਨੂੰ ਆਉਂਦਿਆਂ ਨੂੰ ਘੱਟੋ ਘੱਟ 5 ਸਾਲ ਹੋ ਗਏ ਜੀ।
ਹੂੰ ਤੇ
ਮੈਨੂੰ ਚੁਪਹਿਰਾ ਲਾਉਂਦੇ ਮੈਨੂੰ ਐਤਕੀ ਤੀਜਾ ਚੁਪਹਿਰਾ ਜੀ ਮੇਰਾ।
ਤੀਜਾ ਚੁਪਹਿਰਾ। ਤੇ ਕਿੰਨਾ ਕੁ ਜੀਵਨ ਦੇ ਵਿੱਚ ਬਦਲਾਅ ਵੇਖਣ ਨੂੰ ਮਿਲਿਆ?
ਹਾਂਜੀ ਹਾਂਜੀ। ਜਿਹੜੀ ਚੀਜ਼ ਮੰਗ ਲਾ ਵੀਰੇ, ਮੇਰਾ ਤਾਂ 24 ਘੰਟਿਆਂ 'ਚ ਕੰਮ ਹੋਇਆ, ਇਹ ਮੈਂ ਬਿਆਨ ਨਹੀਂ ਕਰ ਸਕਦਾ।
ਹੂੰ
ਇੱਕ 24 ਘੰਟਿਆਂ 'ਚ ਮੇਰਾ ਅਸਲੀ ਕੰਮ ਹੋਇਆ ਜੀ।
ਕੋਈ ਸਾਂਝਾ ਕਰੋਗੇ ਸਾਡੇ ਨਾਲ ਵੀ ਤੁਸੀਂ ਕਿਹਾ ਅਰਦਾਸ ਕੀਤੀ ਹੋਵੇ ਇੱਥੇ ਤੇ 24 ਘੰਟਿਆਂ 'ਚ ਪੂਰੀ ਹੋਈ?
ਮੇਰਾ ਇੱਕ ਬ੍ਰਦਰ ਸੀਗਾ ਜੀ, ਉਹਦੀ ਬਦਲੀ ਨਹੀਂ ਹੋ ਰਹੀ ਸੀ ਜੀ।
ਹੂੰ ਹੂੰ
ਚਲੋ ਬਾਬਾ ਦੀਪ ਸਿੰਘ ਜੀ ਵੱਲੋਂ ਮੈਂ ਅਰਦਾਸ ਕਰਕੇ ਗਿਆ, ਮੈਂ ਹਜੇ ਅਰਦਾਸ ਕੀਤੀ ਸੀਗੀ ਬਾਬਾ ਦੀਪ ਸਿੰਘ ਜੀ, ਮੈਨੂੰ ਮੇਰੇ ਬ੍ਰਦਰ ਦਾ ਫੋਨ ਆ ਗਿਆ, ਮੇਰੀ ਬਦਲੀ ਹੋ ਗਈ।
ਹੂੰ ਓਏ ਹੋਏ।
ਜਿੱਥੇ ਮੈਂ ਚਾਹੁੰਦਾ ਸੀ ਉੱਥੇ ਵੀਰ ਦੀ ਬਦਲੀ ਹੋ ਗਈ ਜੀ।
ਹੂੰ ਕਿੰਨਾ ਕੁ ਯਕੀਨ ਫਿਰ ਵੱਧ ਜਾਂਦਾ ਵੀ ਜਦੋਂ ਪੈਂਦੇ ਸੱਟ ਜਿਹੜੇ ਕੰਮ ਹੋਣ, ਵੀ ਜਦੋਂ ਆਖੋ ਉਦੋਂ ਹੀ ਕੰਮ ਹੋ ਜਾਣ।
ਵੀਰੇ, ਮੈਂ ਤਾਂ ਕਿਆ ਆਪਣਿਆਂ ਨੂੰ ਵੀ ਕਹਿੰਦਾ, ਸਾਡੇ ਕੋਈ ਦੁਸ਼ਮਣ ਵੀ ਹੈਗੇ ਆ, ਮੇਰੇ ਕੋਈ ਪੈਦਾ ਹੋਇਆ, ਮੈਂ ਤਾਂ ਉਹਨਾਂ ਨੂੰ ਵੀ ਕਹਿੰਦਾ ਬਈ ਬਾਬਾ ਦੀਪ ਸਿੰਘ ਜੀ ਦੇ ਘਰ ਤੇ ਆਓ।
ਹੂੰ ਹੂੰ
ਲੋਕਾਂ ਨੇ ਕਹਿਣਾ ਬਈ ਕੁਛ ਮਿੰਟਾਂ 'ਚ ਕੰਮ ਪੂਰੇ ਹੋ ਜਾਂਦੇ ਆ।
ਹੂੰ।
ਜਦ ਤੱਕ ਮੇਰਾ ਵੀਰ ਉਹ ਜਗ੍ਹਾ ਤੇ ਬੈਠਿਆ, ਅਸੀਂ ਬਾਬਾ ਦੀਪ ਸਿੰਘ ਜੀ ਉਹ ਜਗ੍ਹਾ ਤੇ ਜੋਤ ਜਗਾਈ, ਫਿਰ ਮੇਰਾ ਵੀਰ ਸੀਟ ਤੇ ਬੈਠਾ ਜੀ।
ਓਏ ਹੋਏ, ਕਿਆ ਬਾਤ ਹੈ।
ਠੀਕ ਹੈ ਨਾ?
ਹੂੰ।
ਉਹ ਮੈਂ ਬਿਆਨ ਨਹੀਂ ਕਰ ਸਕਦਾ ਜੀ, ਮੇਰੇ ਅੰਦਰੋਂ ਕਿੰਨੀ ਖੁਸ਼ੀ ਹੈ ਮੇਰੇ ਅੰਦਰੋਂ। ਹਾਂਜੀ।
ਕਿੰਨਾ ਕੁ ਸ਼ੁਕਰ ਕਰਦੇ ਆ ਫਿਰ ਵਾਹਿਗੁਰੂ ਦਾ ਵੀ ਜਦੋਂ ਜੋ ਮੰਗੋ ਉਹ ਪੂਰਾ ਹੋ ਜਾਵੇ?
ਮੈਂ ਕਿਹਾ ਇੱਕ ਇੱਕ ਮਿੰਟ ਤੇ ਜੀ, ਇੱਕ ਇੱਕ ਮਿੰਟ ਤੇ ਸ਼ੁਕਰ ਕਰਨਾ ਜੀ।
ਹੂੰ।
ਮੈਂ ਤਾਂ ਕਹਿੰਦਾ ਚੁਪਹਿਰਾ ਸਾਹਿਬ ਬੁੱਧਵਾਰ ਦਾ ਹਰੇਕ ਹਰ ਰੋਜ਼ ਲੱਗਣਾ ਚਾਹੀਦਾ ਜੀ।
ਓਏ ਹੋਏ।
ਦੇਖੋ ਜੀ, ਆਪਾਂ ਇੰਨੀ ਪਬਲਿਕ ਸੰਗਤ ਆ ਰਹੀ ਹੈ ਜੀ, ਦੇਖੋ ਗਰਮੀ 'ਚ ਤੁਸੀਂ ਆਪ ਸੋਚੋ ਜੀ, ਗਰਮੀ 'ਚ ਘਰੋਂ ਕਿਸੇ ਨੂੰ ਨਿਕਲਣ ਨੂੰ ਜੀਅ ਨਹੀਂ ਕਰਦਾ ਜੀ।
ਹੂੰ।
ਆਹ ਦੇਖੋ, ਕਿਸੇ ਨੂੰ ਕੋਈ ਗਰਮੀ ਲੱਗਦੀ? ਤੁਸੀਂ ਆਪ ਸੋਚੋ ਜੀ, ਠੀਕ ਹੈ ਨਾ?
ਬਿਲਕੁਲ ਬਿਲਕੁਲ।
ਇਹ ਆਉਣ ਵਾਲੇ ਦਿਨਾਂ ਤੱਕ ਉਹ ਤੁਹਾਡੀ ਨਹਿਰ ਰੋਡ ਤੱਕ ਵੀ, ਇਹ ਕੁਛ ਹਫ਼ਤਿਆਂ 'ਚੋਂ ਤੁਹਾਨੂੰ ਰੋਡ ਉੱਥੇ ਤੱਕ ਤੁਹਾਨੂੰ ਕਵਰਿੰਗ ਕਰਨੀ ਪਿਆ ਕਰਨੀ ਹੈ ਜੀ।
ਕਿਆ ਬਾਤ।
ਹਾਂਜੀ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ ਆ?
ਬਈ ਉਹਨਾਂ ਨੂੰ ਹੈਗਾ ਜ਼ਰੂਰ ਇੱਥੇ ਬਾਬਾ ਜੀ ਦੇ ਆਓ, ਦਰਸ਼ਨ ਕਰੋ ਜੀ, ਆ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰੋ।
ਹੂੰ।
ਜੇ ਕਿਸੇ ਨੂੰ ਦੁੱਖ ਆ ਉਹ ਵੀ ਦੱਸੋ, ਬਾਬਾ ਜੀ ਘੰਟਿਆਂ 'ਚ ਹੱਲ ਕਰਦੇ ਆ।
ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।